ਬਾਬਾ ਸਾਹਿਬ ਡਾਕਟਰ BR Ambedkar ਜੀ ਦੇ 133ਵੇਂ ਜਨਮ ਦਿਨ ਦੇ ਸਬੰਧ ਵਿੱਚ ਪਿੰਡ ਵਿਰਕਾਂ ਡਾਕਟਰ BR Ambedkar ਚੌਂਕ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ, ਜਿੱਥੇ ਕਿ ਪਿੰਡ ਨਿਵਾਸੀਆਂ ਨੇ ਖੂਨਦਾਨ ਦੇ ਕੇ ਇਸ ਕੈਂਪ ਵਿੱਚ ਸਹਿਯੋਗ ਦਿੱਤਾ। ਇਸ ਮੌਕੇ ਵਿਸ਼ੇਸ਼ ਸਹਿਯੋਗ doctor BR Ambedkar Social Welfare Education Society NRI ਪਿੰਡ ਵਿਰਕਾਂ, doctor BR Ambedkar Social Welfare Society ਪਿੰਡ ਵਿਰਕਾਂ, doctor BR Ambedkar Volunteer Unit ਪਿੰਡ ਵਿਰਕਾਂ, ਸ਼੍ਰੀ ਗੁਰੂ ਰਵਿਦਾਸ ਸੇਵਾਵਾਂ ਅਤੇ ਸਮੂਹ ਨਗਰ ਨਿਵਾਸੀ ਪਿੰਡ ਵਿਰਕਾਂ ਅਤੇ ਇਸ ਮੌਕੇ ਸਾਬਕਾ ਸਰਪੰਚ ਰਾਮ ਸਰੂਪ ਚੰਬਾ, ਸਾਬਕਾ ਸਰਪੰਚ ਸਤਪਾਲ, ਜਿੰਦਰ ਵਿਰਕ, ਜੀਵਨ ਕੇ ਚੰਬੜ, ਮਾਸਟਰ ਹਰਬੰਸ ਲਾਲ, ਹਰਮੇਸ਼ ਲਾਲ ਬੱਬੂ, ਸੰਜੀਵ ਚੰਬਾ, ਚਮਨ ਲਾਲ, ਮਦਨ ਲਾਲ, ਅਸ਼ੋਕ ਸੰਧੂ, ਸਾਬਕਾ ਪੰਚ ਹਰਮੇਸ਼, ਵਿਜੇ ਕੁਮਾਰ, ਸਰਬਜੀਤ ਕਾਲਾ, ਹਰਮੇਸ਼ ਲਾਲ, ਮੇਸ਼ੀ, ਰਾਮਕਿਸ਼ਨ, ਬਲਜਿੰਦਰ ਕੁਮਾਰ, ਵਿਜੇ ਕੁਮਾਰ, ਰਿੰਕੂ ਅਤੇ ਹੋਰ ਵੀ ਪਿੰਡ ਨਿਵਾਸੀ ਮੌਜੂਦ ਸੀ। Doaba Media 18 ਤੋਂ ਵਿਕਾਸ ਮਨੀ ਦੀ ਰਿਪੋਰਟ।
ਅੱਜ ਪਿੰਡ ਵਿਰਕਾਂ ਵਿਖੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ 133ਵੇਂ ਜਨਮ ਦਿਨ ਨੂੰ ਸਮਰਪਿਤ ਹਰੇਕ ਸਾਲ ਦੀ ਤਰ੍ਹਾਂ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਆ, ਜਿਸ ਵਿੱਚ ਵੱਧ ਤੋਂ ਵੱਧ ਇਲਾਕੇ ਦੇ ਔਰ ਪਿੰਡ ਦੇ ਨਗਰ ਨਿਵਾਸੀ ਆਪਣਾ ਜਿਹੜਾ ਬਲੱਡ ਆ ਉਹ ਦੇ ਰਹੇ ਆ। ਅੱਜ ਬਾਬਾ ਸਾਹਿਬ ਦੇ ਜਨਮ ਦਿਨ ਤੇ ਸਾਰੀ ਸਮੂਹ ਸੰਗਤ ਨੂੰ, ਦੇਸ਼ ਵਿਦੇਸ਼ ਸੰਗਤ ਨੂੰ ਬੈਠੀ ਨੂੰ ਅੱਜ ਉਹਨਾਂ ਨੂੰ ਲੱਖ ਲੱਖ ਵਧਾਈ ਵੀ ਦਿੰਦੇ ਆ ਤੇ ਬਾਬਾ ਸਾਹਿਬ ਦਾ ਜੋ ਮਿਸ਼ਨ ਆ ਉਹਨੂੰ ਤਦੇ ਅਸੀਂ ਪੂਰਾ ਕਰ ਸਕਦੇ ਆ ਜੇ ਜੋ ਬਾਬਾ ਸਾਹਿਬ ਦੇ ਮਿਸ਼ਨ ਤੇ ਦੱਸੇ ਹੋਏ ਮਾਰਗ ਨੂੰ ਚੱਲੀਏ। ਜੋ ਇਹਨਾਂ ਦਾ ਸੋਚ ਸੀ ਐਜੂਕੇਟ, ਆਰਗੇਨਾਈਜ਼, ਐਜੀਟੇਟ, ਪੜ੍ਹੋ ਲਿਖੋ, ਇਕੱਠੇ ਹੋਵੋ ਤੇ ਸੰਘਰਸ਼ ਕਰੋ। ਉਹਨਾਂ ਦੇ ਜਨਮ ਦਿਨ ਨੂੰ ਸਮਰਪਿਤ ਡਾਕਟਰ ਅੰਬੇਡਕਰ ਵਲੰਟੀਅਰ ਯੂਨਿਟ ਵੱਲੋਂ, doctor Ambedkar Social Welfare Society Virk ਵੱਲੋਂ, Doctor Ambedkar Welfare Society Educational NRI ਵੱਲੋਂ ਇਹ ਕੈਂਪ ਜਿਹੜਾ ਆ ਸਾਂਝੇ ਤੌਰ ਤੇ ਲਗਾਇਆ ਜਾ ਰਿਹਾ ਔਰ ਦੇਸ਼ ਵਿਦੇਸ਼ ਜਿਹੜੇ NRI ਭਰਾ ਸਾਨੂੰ ਸਪੋਰਟ ਕਰਦੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਮੈਂ ਕਰਦਾ ਆਪਣੇ ਵੱਲੋਂ, ਸਮੂਹ ਸੁਸਾਇਟੀ ਮੈਂਬਰ ਵੱਲੋਂ ਔਰ ਨਗਰ ਨਿਵਾਸੀਆਂ ਵੱਲੋਂ ਕਿ ਹਰੇਕ ਸਾਲ ਦੀ ਤਰ੍ਹਾਂ ਜੋ ਪਿੰਡ ਵਿਰਕਾਂ 'ਚ ਬਾਬਾ ਸਾਹਿਬ ਜੀ ਦਾ ਅਸੀਂ ਜਨਮ ਦਿਨ ਬੜੀ ਧੂਮ-ਧਾਮ ਨਾਲ ਮਨਾਉਂਦੇ ਹਾਂ। ਸਵੇਰੇ ਬਾਬਾ ਸਾਹਿਬ ਨੂੰ ਫੁੱਲ ਮਾਲਾ ਭੇਟ ਕੀਤੀ ਜਾਂਦੀ ਆ ਔਰ 9 ਤੋਂ ਲੈ ਕੇ 2 ਵਜੇ ਤੱਕ ਜਿਹੜਾ ਬਲੱਡ ਕੈਂਪ ਰੱਖਿਆ ਸੀ, ਉਹ ਬੜੀ ਸ਼ਰਧਾ ਪੂਰਵਕ ਲੋਕ ਆਪਣਾ ਖੂਨਦਾਨ ਕੈਂਪ ਦੇ ਰਹੇ ਆ ਤੇ 3 ਵਜੇ ਸ਼ੁਭ ਯਾਤਰਾ ਔਰ ਸ਼ਾਮ ਨੂੰ ਵਿੱਕੀ ਬਹਾਦਰ ਕੇ ਬਾਬਾ ਸਾਹਿਬ ਦੇ ਜੀਵਨ ਅਤੇ ਮਿਸ਼ਨ ਨੂੰ ਸਮਰਪਿਤ ਗੀਤ ਗਾਉਣਗੇ। ਔਰ ਮੈਂ ਜਿੱਥੇ ਇਹਨਾਂ ਦਾ ਧੰਨਵਾਦ ਕਰਦਾ NRIਆਂ ਦਾ, ਤੇ ਉੱਥੇ ਰਘਵੀਰ ਸਿੰਘ ਰਘੁਪੁੱਤਰਾ ਜੀ ਜਿਹੜੇ ਪ੍ਰਧਾਨ ਨੇ ਬਲੱਡ ਬੈਂਕ ਦੇ, ਤੇ ਉਹਨਾਂ ਦਾ ਵੀ ਧੰਨਵਾਦ ਕਰਦਾ ਬਲੱਡ ਬੈਂਕ ਵਾਲਿਆਂ ਦਾ, ਜਿਨ੍ਹਾਂ ਨੇ ਸਾਨੂੰ ਸੇਵਾਵਾਂ ਦੇ ਕੇ ਬਾਬਾ ਸਾਹਿਬ ਦੇ ਜੀਵਨ ਸੰਬੰਧ ਦੇ ਵਿੱਚ ਅੱਜ ਉਹਨਾਂ ਦੇ ਜਨਮ ਦਿਨ ਨੂੰ ਇਹ ਜਿਹੜਾ ਪ੍ਰੋਗਰਾਮ ਨੂੰ ਕਾਮਯਾਬ ਕਰਨ ਲਈ ਸਾਡਾ ਸਹਿਯੋਗ ਕੀਤਾ। ਧੰਨਵਾਦ। ਜੈ ਭੀਮ, ਜੈ ਭਾਰਤ। ਧੰਨਵਾਦ ਜੀ।
ਅੱਜ ਡਾਕਟਰ ਭੀਮ ਰਾਓ ਅੰਬੇਦਕਰ ਉਹਨਾਂ ਦਾ ਜਨਮ ਦਿਹਾੜਾ ਹੈ ਔਰ ਅੱਜ 133ਵਾਂ ਜਨਮ ਦਿਹਾੜਾ ਹੈ। ਇਸ ਜਨਮ ਦਿਹਾੜੇ ਦੇ ਉੱਪਰ ਸਤਿਕਾਰਯੋਗ ਸਰਪੰਚ ਸਾਹਿਬ ਵਿਰਕਾਂ ਪਿੰਡ ਦੇ ਅਤੇ ਸਮੂਹ ਨੌਜਵਾਨਾਂ ਨੇ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਹੈ। ਇਸ ਖੂਨਦਾਨ ਕੈਂਪ ਵਿੱਚ ਦੇਖਣ ਆਇਆ ਹੈ ਕਿ ਨੌਜਵਾਨਾਂ ਵਿੱਚ ਖੂਨਦਾਨ ਕਰਨ ਲਈ ਬਹੁਤ ਵੱਡਾ ਉਤਸ਼ਾਹ ਹੈ। ਸੋ ਇਸ ਕੈਂਪ ਨੂੰ ਆਯੋਜਿਤ ਕਰਨ ਦੇ ਲਈ ਅਤੇ ਬਾਬਾ ਸਾਹਿਬ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਇਸ ਨੂੰ ਆਯੋਜਿਤ ਕਰਨ ਲਈ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ। ਕਿਸੇ ਵੀ ਮਹਾਨ ਵਿਅਕਤੀ ਦਾ ਜਨਮ ਇਸ ਤਰੀਕੇ ਨਾਲ ਖੂਨਦਾਨ ਕੈਂਪ ਆਯੋਜਿਤ ਕਰਕੇ ਮਨਾਉਣਾ, ਮੇਰੇ ਖਿਆਲ ਇਸ ਨਾਲੋਂ ਹੋਰ ਵਧੀਆ ਕੰਮ ਨਹੀਂ ਹੋ ਸਕਦਾ। ਸੋ ਇਸ ਚੰਗੇ ਕੰਮ ਕਰਨ ਦੇ ਲਈ ਸਤਿਕਾਰਯੋਗ ਸਰਪੰਚ ਸਾਹਿਬ, ਸਮੂਹ ਨੌਜਵਾਨਾਂ ਨੂੰ ਔਰ ਵਿਰਕ ਦੇ ਵਸਨੀਕਾਂ ਨੂੰ ਬਹੁਤ ਬਹੁਤ ਵਧਾਈ। ਤੇ ਆਓ ਸਾਰੇ ਰਲ ਕੇ ਬਾਬਾ ਸਾਹਿਬ ਦੇ ਅੱਗੇ ਨਤਮਸਤਕ ਹੋ ਕੇ ਉਹਨਾਂ ਨੇ ਜੋ ਸਾਨੂੰ ਰਸਤਾ ਦਿਖਾਇਆ, ਉਸ ਤੇ ਚੱਲਣ ਦਾ ਪ੍ਰਣ ਲਈਏ। ਬਹੁਤ ਬਹੁਤ ਮੁਬਾਰਕ।